ਇਹ ਚੈੱਕ ਕਰੋ, ਇਹ ਥ੍ਰੀ ਇਨ ਵਨ ਸਟ੍ਰੇਟਨਰ ਹੈ। ਕਿੰਨੇ ਦਾ ਪੈਣਾ?
ਓਕੇ ਓਕੇ ਵੀਰੇ, ਕਿੰਨੇ ਦਾ ਹੋਊ ਇਹ?
ਡੇਢ ਸੌ ਰੁਪਏ ਦਾ। ਬਾਜ਼ਾਰੋਂ ਤੁਸੀਂ ਪੰਜ ਸੱਤ ਸੌ ਰੁਪਏ ਦਾ ਪੀਸ ਲੈਣੇ, ਤੁਹਾਨੂੰ ਡੇਢ ਸੌ ਰੁਪਏ ਦਾ ਪੀਸ ਲਾਉਂਗਾ। ਇਹ ਦੇਖੋ, ਇਹ ਮੈਟ ਲੁੱਕ ਦਾ ਪੀਸ ਹੈ ਜੀ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ, ਸਿਰਫ ਸੱਤਰ ਰੁਪਏ ਦਾ ਪੀਸ ਹੈ।
ਸੱਤਰ ਰੁਪਏ ਦਾ ਪੀਸ ਪੈਣਾ। ਨਹੀਂ, ਕਿੰਨੇ ਦਾ ਹੋਊ?
ਬਾਜ਼ਾਰੋਂ ਤੁਸੀਂ ਢਾਈ ਤਿੰਨ ਸੌ ਰੁਪਏ ਦਾ ਪੀਸ ਲੈਣੇ ਹੋ। ਦੇਖੋ, ਕੰਪਨੀ ਦਾ ਮਾਲ ਹੈ ਮੈਟ ਲੁੱਕ ਦਾ। ਆ ਸਿੰਗਲ ਪੀਸ ਦੇ ਉੱਤੇ ਐਮ ਆਰ ਪੀ ਦੇਖੋ, ਫਰੈਸ਼ ਰੇਟ ਦਾ ਮਾਲ ਹੈ, ਤਿੰਨ ਹਜ਼ਾਰ ਰੁਪਏ ਐਮ ਆਰ ਪੀ ਹੈ।
ਹਾਂਜੀ।
ਕਿੰਨੇ ਦਾ ਪੈਣਾ ਪੀਸ?
ਕਿੰਨੇ ਦਾ?
ਸਾਢੇ ਪੰਜ ਸੌ ਦਾ।
ਬੱਲੇ ਭਾਈ,
ਚੈੱਕ ਕਰੋ, ਸ਼ੈਡੋ ਚੈੱਕ ਕਰੋ ਧਿਆਨ ਨਾਲ।
ਸਿਰਾ ਕਰੀ ਜਾਂਦਾ।
ਇਹ ਦੇਖੋ ਸ਼ੈਡੋ। ਇਹ ਕਾਪੀ ਦੇ ਦਾਂਗੇ ਤੁਹਾਨੂੰ ਪੂਰੀ, ਕੁਛ ਲੈਣ ਦੀ ਲੋੜ ਨਹੀਂ। ਠੀਕ ਹੈ ਜੀ।
ਜਿਹੜਾ ਮਰਜ਼ੀ ਰੋਜ਼ ਬਦਲ ਬਦਲ ਲਾ।
ਇਹ ਚੈੱਕ ਕਰੋ, ਇਹ ਬਲਸ਼ਰ ਆ ਗਏ। ਫੇਰ ਚੈੱਕ ਕਰੋ ਅੱਗੇ, ਇਹ ਚੈੱਕ ਕਰੋ ਕੰਸੀਲਰ, ਆਈਬ੍ਰੋ, ਸਾਰਾ ਕੁਝ A to Z।
ਹਾਂਜੀ
ਇਹ ਸ਼ੈਡੋ ਆ ਗਈ ਪੂਰੀ।
ਉਹ
ਇੱਕ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਫੀਲਡਗੰਜ, ਕਰਵਾ ਚੌਥ ਆ ਰਿਹਾ ਵਾ ਤੇ ਤੁਹਾਨੂੰ ਕੰਪਨੀ ਦਾ ਸਮਾਨ ਦਿਖਾਵਾਂਗੇ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਤੁਸੀਂ ਪਹਿਲਾਂ ਵੀ ਵੀਡੀਓ ਦੇਖਦੇ ਹੋ ਸਾਗਰ ਦੀਆਂ। ਓਰੀਜਨਲ ਚੀਜ਼ ਹੋਊ ਕੰਪਨੀ ਦੀ, ਬਿੱਲ ਪੱਕਾ ਨਾਲ ਮਿਲੂ। ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਹਾਂਜੀ ਸਾਗਰ ਜੀ, ਕਰੋ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦੇਖੋ, ਤੁਹਾਡੇ ਸਾਹਮਣੇ ਐਂਜੋ ਲੈ ਕੇ ਆਏ ਆ ਸੱਠ ਰੁਪਏ ਦੀ, ਸਿਰਫ ਸੱਠ ਰੁਪਏ ਦੀ ਐਂਜੋ।
ਹਾਂਜੀ। ਓਕੇ
ਇਹ ਦੇਖੋ, ਫਰੂਟ ਕਲਰ ਆ ਗਿਆ, ਅੱਠ ਨੌ ਸੌ ਰੁਪਏ ਐਮ ਆਰ ਪੀ, ਦੋ ਸੌ ਸੋਲਾਂ ਰੁਪਏ ਦਾ ਤੁਹਾਨੂੰ ਪਏਗਾ।
ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਚੌਵੀ ਆਵਰ ਐਡ ਹੈ ਟੀਵੀ ਤੇ, ਆਦੀਵਾਸੀ।
ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? ਇੱਕ ਸੌ ਚਾਲੀ ਰੁਪਏ ਦਾ।
ਵੈਸੇ ਕਿੰਨੇ ਦਾ?
ਉੱਦਾਂ ਤੁਸੀਂ ਬਾਜ਼ਾਰੋਂ ਬਹੁਤ ਮਹਿੰਗਾ ਲੈਂਦੇ ਹੋ, ਹਜ਼ਾਰ ਹਜ਼ਾਰ ਰੁਪਏ ਦਾ ਲੈਂਦੇ ਹੋ। ਕਿੰਨੇ ਦਾ ਪੈਣਾ?
ਓਕੇ ਵੀਰੇ।
ਇੱਕ ਸੌ ਚਾਲੀ ਰੁਪਏ ਦਾ ਸਿਰਫ।
ਓਕੇ, ਆਹ ਰਸ਼ ਦੇਖ ਲਓ ਬਾਈ ਕਿੰਨਾ ਲੱਗਿਆ ਹੋਇਆ।
ਤੁਹਾਨੂੰ ਸਾਰੀ A to Z ਨਵੀਂ ਵੈਰਾਈਟੀ ਦਿਖਾਵਾਂਗਾ। ਠੀਕ ਹੈ ਜੀ।
ਠੀਕ ਹੈ ਜੀ।
ਹੁਣ ਇਹ ਇੱਤਰ ਦੇਖੋ, ਦੋ ਦਿਨ ਨਵੇਂ ਆਏ ਆ, ਦੋ ਦਿਨ ਫਰੈਗਨੈਂਸ ਨਹੀਂ ਜਾਏਗੀ।
ਇਹ ਨਵੇਂ ਨਵੇਂ ਨੇ?
ਦੁਬਈ ਦਾ ਇੱਤਰ ਹੈ, ਸਿਰਫ ਪੰਜਾਹ ਰੁਪਏ ਦਾ।
ਕਿੰਨੇ ਦਾ ਹੈ ਇਹ? ਪੰਜਾਹ ਰੁਪਈਏ ਦਾ।
ਬਾਜ਼ਾਰੋਂ ਤੁਸੀਂ ਢਾਈ ਢਾਈ ਸੌ ਰੁਪਏ ਲੈਣੇ।
ਓਕੇ ਵੀਰੇ।
ਠੀਕ ਹੈ ਜੀ।
ਪੱਚੀ ਵਾਲਾ ਵੀ ਹੈਗਾ ਹਨਾ?
ਪੱਚੀ ਵਾਲਾ ਵੀ ਹੈਗਾ। ਇਹ ਦੇਖੋ, ਇੱਕ ਸੌ ਤੀਹ ਵਾਲਾ ਵੀ ਹੈਗਾ।
ਓਕੇ, ਇੱਧਰ ਹੀ ਨੇ ਸਾਰੇ।
ਇਹ ਦੇਖੋ, ਇਹ ਪੱਚੀ ਵਾਲਾ ਜੇ। ਇਹਦੀ ਐਮ ਆਰ ਪੀ ਕਿੰਨੀ ਹੈ? ਇੱਕ ਸੌ ਵੀਹ ਰੁਪਏ। ਪੈਣਾ ਕਿੰਨੇ ਦਾ?
ਹਾਂ, ਓਕੇ ਜੀ।
ਪੱਚੀ ਰੁਪਏ ਦਾ। ਲਿਆਓ ਲਿਆਓ ਲਿਆਓ, ਟ੍ਰਿਮਰ ਲਿਆਓ।
ਟ੍ਰਿਮਰ ਦਾ ਦਿਖਾ ਦਿਓ ਆਪਾਂ ਨੂੰ।
ਇਹ ਦੇਖੋ,
ਆਹ ਉਹ ਦਿਖਾ ਦੇ ਮੈਨੂੰ ਜਿਹੜਾ ਪਿਆ।
ਇਹ ਟ੍ਰਿਮਰ ਕਿੰਨੇ ਦਾ ਪੈਣਾ ਤੁਹਾਨੂੰ? ਸਿਰਫ ਸੌ ਰੁਪਏ ਦਾ ਟ੍ਰਿਮਰ ਪੈਣਾ।
ਓਕੇ ਜੀ।
ਦਿੱਲੀ ਵਾਲੇ ਵੀ ਨਹੀਂ ਦੇ ਸਕਦੇ ਸੌ ਰੁਪਏ ਦਾ ਟ੍ਰਿਮਰ। ਆ ਤੁਹਾਨੂੰ ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ।
ਬੱਲੇ।
ਠੀਕ ਹੈ ਜੀ। ਇਹ ਚੈੱਕ ਕਰੋ, ਇਹ ਥ੍ਰੀ ਇਨ ਵਨ ਸਟ੍ਰੇਟਨਰ ਹੈ। ਕਿੰਨੇ ਦਾ ਪੈਣਾ?
ਓਕੇ ਓਕੇ ਵੀਰੇ।
ਡੇਢ ਸੌ ਰੁਪਏ ਦਾ। ਠੀਕ ਹੈ ਜੀ। ਇਹ ਨਾਲ ਨਾਲ ਬਟਨ।
ਕਿੰਨੇ ਦਾ ਵੈਸੇ ਕਿੰਨੇ ਦਾ ਹੋਊ ਇਹ?
ਬਾਜ਼ਾਰੋਂ ਤੁਸੀਂ ਪੰਜ ਸੱਤ ਸੌ ਰੁਪਏ ਦਾ ਪੀਸ ਲੈਣੇ, ਤੁਹਾਨੂੰ ਡੇਢ ਸੌ ਰੁਪਏ ਦਾ ਪੀਸ ਲਾਉਂਗਾ। ਇਹ ਚੈੱਕ ਕਰੋ, ਦੋ ਸੌ ਅੱਸੀ ਰੁਪਏ ਦਾ ਟ੍ਰਿਮਰ।
ਓਕੇ ਵੀਰੇ। ਓਕੇ।
ਟ੍ਰਿਮਰ ਕਹਤਾ, ਸਟ੍ਰੇਟਨਰ ਥ੍ਰੀ ਇਨ ਵਨ, ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਦਾ ਟ੍ਰਿਮਰ ਥ੍ਰੀ ਇਨ ਵਨ, ਬਾਜ਼ਾਰੋਂ ਹਜ਼ਾਰ ਰੁਪਏ ਦਾ ਪੀਸ ਹੈ।
ਕਿੰਨੇ ਦਾ ਹੋਇਆ ਰੇਂਜ ਇਹਦੀ? ਓਕੇ।
ਚੱਕੋ,
ਆ
ਇਹ ਦੇਖੋ, ਇਹ ਲਿਪਸਟਿਕਾਂ ਆ, ਸਾਰਾ ਨਵੇਂ ਮਾਡਲ ਆਏ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਇਹ ਮੈਟ ਲੁੱਕ ਦਾ ਪੀਸ ਹੈ। ਸਮਾਨ ਵੀ ਦਿਖਾਵਾਂਗੇ ਤੁਹਾਨੂੰ, ਚੱਲ ਜਾਓ ਅੱਗੇ, ਤਿੰਨ ਚਾਰ ਕੁੜੀਆਂ ਫ੍ਰੀ ਨੇ। ਇਹ ਦੇਖੋ, ਇਹ ਮੈਟ ਲੁੱਕ ਦਾ ਪੀਸ ਹੈ ਜੀ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ, ਸਿਰਫ ਸੱਤਰ ਰੁਪਏ ਦਾ ਪੀਸ ਹੈ।
ਸੱਤਰ ਰੁਪਏ ਦਾ ਪੀਸ ਪੈਣਾ। ਨਹੀਂ, ਕਿੰਨੇ ਦਾ ਹੋਊ?
ਬਾਜ਼ਾਰੋਂ ਤੁਸੀਂ ਢਾਈ ਤਿੰਨ ਸੌ ਰੁਪਏ ਦਾ ਪੀਸ ਲੈਂਦੇ ਹੋ। ਦੇਖੋ, ਕੰਪਨੀ ਦਾ ਮਾਲ ਹੈ ਮੈਟ ਲੁੱਕ ਦਾ।
ਓਕੇ।
ਓਕੇ ਹੈ ਜੀ। ਇਹ ਦੇਖੋ, ਸਾਰੀ ਦੁਨੀਆ ਨੇ ਸ਼ੈਡੋ ਪਾਈ ਹੋਈ ਹੈ। ਠੀਕ ਹੈ ਜੀ, ਸ਼ੈਡੋ ਬੰਦ ਬੰਦ ਗੱਤੇ ਮਿਲਣਗੇ।
ਹਾਂਜੀ। ਕਿੰਨ ਕੀ ਪ੍ਰਾਈਸ ਆ?
ਤੁਸੀਂ ਟੋਟਲ ਲਾਓ, ਮੈਂ ਲ- ਦੇਖ ਲੈਣਾ। ਇਹ ਦੇਖੋ, ਬਾਜ਼ਾਰੋਂ ਤੁਸੀਂ ਮਾਲ ਲੈਂਦੇ ਹੋ ਪੰਦਰਾਂ ਸੌ ਹਜ਼ਾਰ ਰੁਪਏ ਦੀ, ਮੈਂ ਤੁਹਾਨੂੰ ਕਿੰਨੇ ਦੀ ਦਊਂਗਾ? ਰੇਟ ਵੀ ਚੈੱਕ ਕਰਨਾ। ਅੱਜ ਸਾਰਿਆਂ ਨੇ ਪਿੱਟਣਾ ਵੀ ਸਾਗਰ ਨੇ ਰੇਟ ਪਾਤਾ। ਇਹ ਦੇਖੋ, ਇਹ ਸਿੰਗਲ ਪੀਸ ਦੇ ਉੱਤੇ ਐਮ ਆਰ ਪੀ ਦੇਖੋ, ਫਰੈਸ਼ ਰੇਟ ਦਾ ਮਾਲ ਹੈ, ਤਿੰਨ ਹਜ਼ਾਰ ਰੁਪਏ ਐਮ ਆਰ ਪੀ ਹੈ।
ਹਾਂਜੀ।
ਕਿੰਨੇ ਦਾ ਪੈਣਾ ਪੀਸ?
ਕਿੰਨੇ ਦਾ?
ਸਾਢੇ ਪੰਜ ਸੌ ਦਾ।
ਬੱਲੇ ਭਾਈ,
ਚੈੱਕ ਕਰੋ, ਸ਼ੈਡੋ ਚੈੱਕ ਕਰੋ ਧਿਆਨ ਨਾਲ।
ਸਿਰਾ ਕਰੀ ਜਾਂਦਾ।
ਇਹ ਦੇਖੋ ਸ਼ੈਡੋ, ਇਹ ਕਾਪੀ ਦੇ ਦਾਂਗੇ ਤੁਹਾਨੂੰ ਪੂਰੀ, ਕੁਛ ਲੈਣ ਦੀ ਲੋੜ ਨਹੀਂ। ਠੀਕ ਹੈ ਜੀ, ਇਹ ਚੈੱਕ ਕਰੋ, ਇਹ ਬਲਸ਼ਰ ਆ ਗਏ।
ਜਿਹੜਾ ਮਰਜ਼ੀ ਰੋਜ਼ ਬਦਲ ਬਦਲ ਲਾ।
ਫੇਰ ਚੈੱਕ ਕਰੋ ਅੱਗੇ, ਇਹ ਚੈੱਕ ਕਰੋ ਕੰਸੀਲਰ, ਆਈਬ੍ਰੋ, ਸਾਰਾ ਕੁਝ A to Z।
ਹਾਂਜੀ।
ਇਹ ਸ਼ੈਡੋ ਆ ਗਈ ਪੂਰੀ।
ਓ ਓਕੇ।
ਇੱਕ ਕਿੱਟ ਲੈ ਜਾਓ ਤੁਸੀਂ, ਪਾਰਲਰ ਬ੍ਰਾਈਡਲ ਤਿਆਰ ਕਰੋ, ਪੰਜ ਹਜ਼ਾਰ ਰੁਪਏ ਲੈਣਾ। ਲੱਗਾ ਕਿੰਨਾ ਤੁਹਾਡਾ? ਸਾਢੇ ਪੰਜ ਸੌ ਰੁਪਈਆ।
ਬੱਲੇ ਭਾਈ,
ਸਹੀ ਹੈ ਜੀ।
ਬਹੁਤ। ਆਹ ਕੀ ਚੀਜ਼ ਪਈ ਆ?
ਇਹ ਡੈਵਿਲ ਹੈ ਜੀ, ਡੈਵਿਲ ਪਰਫਿਊਮ ਹੈ।
ਪਰਫਿਊਮ ਹੈ ਵੀ।
ਤੁਹਾਨੂੰ ਰੇਟ ਪਤਾ ਲੱਗ ਰਿਹਾ ਹੈ, ਮਾਲ ਕੱਢੀ ਜੋ ਨਾਲ ਨਾਲ।
ਹੌਲੀ ਭਾਈ, ਉਹ ਬਾਈ ਹੌਲੀ।
ਹੈਲੋ, ਇਹ ਡੈਵਿਲ ਪਰਫਿਊਮ ਹੈ ਜੀ।
ਹਾਂਜੀ
ਬਾਜ਼ਾਰੋਂ ਤੁਸੀਂ ਹਜ਼ਾਰ ਰੁਪਏ ਦਾ ਪੀਸ ਲੈਂਦੇ ਹੋ।
ਹਾਂਜੀ।
ਠੀਕ ਹੈ ਜੀ, ਚੈੱਕ ਕਰੋ। ਇਹ ਦੇਖੋ, ਬਾਜ਼ਾਰੋਂ ਕਿੰਨੇ ਦਾ ਪੀਸ ਲੈਂਦੇ? ਹਜ਼ਾਰ ਰੁਪਏ ਦਾ।
ਹਾਂਜੀ ਵੀਰੇ।
ਆ ਵਿਦ ਟੈਸਟਰ ਵੀ ਹੈਗਾ ਜੀ।
ਓਕੇ
ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਸੱਤਰ ਰੁਪਏ ਦਾ, ਓਨਲੀ ਚਾਰ ਸੌ ਸੱਤਰ।
ਓਕੇ ਬਾਈ,
ਠੀਕ ਹੈ ਜੀ।
ਗੁੱਡ।
ਹੈਲੋ, ਆ ਜਾਓ, ਇਹ ਲਿਪਸਟਿਕ ਚੱਕੋ ਸੀ ਵੀ ਬੀ।
ਓਕੇ ਵੀਰੇ,
ਬਾਜ਼ਾਰੋਂ ਤੁਸੀਂ ਡੇਢ ਦੋ ਸੌ ਦਾ ਪੀਸ ਲੈਣਾ, ਤੁਹਾਨੂੰ ਕਿੰਨੇ ਦਾ ਲੱਗਣਾ? ਸੱਠ ਰੁਪਏ ਦਾ ਪੀਸ।
ਗੱਲਬਾਤ ਆ।
ਓਕੇ ਰਿਪੋਰਟ ਹੈ।
ਹਾਂ ਹਾਂ,
ਚੈੱਕ ਕਰੋ ਹੌਕ,
ਤੇਰਾ ਤਾਂ ਦੇਖੋ
ਹੁਣ ਤਿਉਹਾਰ ਆ ਗਏ ਆ, ਸਾਰਿਆਂ ਨੇ ਗਿਫਟ ਵੰਡ ਰਹੇ ਆ।
ਇਹਦਾ ਕੀ ਆ ਤੇਰਾ?
ਇਹ ਕਿੰਨੇ ਦਾ ਪੈਣਾ? ਚੌਦਾਂ ਸੌ ਰੁਪਏ ਐਮ ਆਰ ਪੀ ਹੈ, ਸਾਢੇ ਸੱਤ ਸੌ।
ਬੱਲੇ,
ਚੈੱਕ ਕਰੋ ਹੌਕ,
ਤੇਰਾ ਤਾਂ ਦੇਖੋ
ਹੁਣ ਤਿਉਹਾਰ ਆ ਗਏ ਆ, ਸਾਰਿਆਂ ਨੇ ਗਿਫਟ ਵੰਡ ਰਹੇ ਆ।
ਇਹਦਾ ਕੀ ਆ ਤੇਰਾ?
ਇਹ ਕਿੰਨੇ ਦਾ ਪੈਣਾ? ਚੌਦਾਂ ਸੌ ਰੁਪਏ ਐਮ ਆਰ ਪੀ ਹੈ, ਸਾਢੇ ਸੱਤ ਸੌ। ਨਵੇਂ ਆਏ ਆ, ਦੋ ਦਿਨ ਫਰੈਗਨੈਂਸ ਨਹੀਂ ਜਾਏਗੀ, ਦੁਬਈ ਦਾ ਇਤਰ ਹੈ, ਸਿਰਫ ਪੰਜਾਹ ਰੁਪਏ ਦਾ।
ਕਿੰਨੇ ਦਾ ਹੈ ਇਹ? ਪੰਜਾਹ ਰੁਪਏ ਦਾ।
ਬਾਜ਼ਾਰੋਂ ਤੁਸੀਂ ਢਾਈ ਢਾਈ ਸੌ ਰੁਪਏ ਲੈਣੇ।
ਓਕੇ ਵੀਰੇ।
ਠੀਕ ਹੈ ਜੀ,
ਪੱਚੀ ਵਾਲਾ ਵੀ ਹੈਗਾ ਹਨਾ?
ਪੱਚੀ ਵਾਲਾ ਵੀ ਹੈਗਾ। ਇਹ ਦੇਖੋ, ਇੱਕ ਸੌ ਤੀਹ ਵਾਲਾ ਵੀ ਹੈਗਾ।
ਓਕੇ, ਇੱਧਰ ਹੀ ਨੇ ਸਾਰੇ।
ਚੌਵੀ ਆਵਰ ਐਡ ਹੈ ਟੀਵੀ ਤੇ ਆਦੀਵਾਸੀ।
ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? ਇੱਕ ਸੌ ਚਾਲੀ ਰੁਪਏ ਦਾ।
ਵੈਸੇ ਕਿੰਨੇ ਦਾ?
ਉਦਾਂ ਤੁਸੀਂ ਯਾਰੋ ਬਹੁਤ ਮਹਿੰਗਾ ਲੈਂਦੇ ਹੋ, ਹਜ਼ਾਰ ਹਜ਼ਾਰ ਰੁਪਏ ਦਾ ਲੈਂਦੇ ਹੋ। ਕਿੰਨੇ ਦਾ ਪੈਣਾ?
ਓਕੇ ਵੀਰੇ।
ਇੱਕ ਸੌ ਚਾਲੀ ਰੁਪਏ ਦਾ ਸਿਰਫ।